ਫਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ 23 ਸਾਲਾ ਲੜਕੀ ਨੂੰ ਅਗਵਾ ਕਰਕੇ ਗੈਂਗਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਪੀੜਤ ਪਰਿਵਾਰ ਨੇ ਦੱਸਿਆ ਕਿ ਰਾਤ ਦੇ ਸਮੇਂ ਦੋ ਨੌਜਵਾਨ ਉਹਨਾਂ ਦੇ ਘਰ ਦੀਆਂ ਕੰਧਾਂ ਟੱਪ ਕੇ ਦਾਖਲ ਹੋਏ ਅਤੇ ਪਿਸਤੌਲ ਦੀ ਨੋਕ ਤੇ ਉਹਨਾਂ ਦੀ ਲੜਕੀ ਨੂੰ ਅਗਵਾ ਕਰਕੇ ਲੈ ਗਏ ਅਤੇ ਸੁੰਸਾਨ ਜਗ੍ਹਾ ਤੇ ਲਿਜਾ ਕੇ ਉਸ ਨਾਲ ਗੈਂਗਰੇਪ ਕੀਤਾ ਗਿਆ ਇੰਨਾ ਹੀ ਨਹੀਂ ਗੈਂਗਰੇਪ ਕਰਨ ਤੋਂ ਬਾਅਦ ਲੜਕੀ ਨੂੰ ਪਿੰਡ ਦੇ ਬਾਹਰ ਸੁੱਟ ਦਿੱਤਾ ਗਿਆ ਅਤੇ ਆਪ ਫਰਾਰ ਹੋ ਗਏ। ਉੱਥੇ ਹੀ ਪੁਲਿਸ ਵੱਲੋਂ ਪੀੜਤ ਲੜਕੀ ਦੇ ਬਿਆਨਾਂ ਦੇ ਆਧਾਰ 'ਤੇ ਦੋ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਜਲਦ ਹੀ ਦੋਸ਼ੀਆਂ ਨੂੰ ਫੜ ਲੈਣ ਦੀ ਗੱਲ ਕਹੀ ਜਾ ਰਹੀ ਹੈ। ਕਿੱਥੋਂ ਰਹਿਣ ਵਾਲੇ ਤੁਸੀਂ? ਯਾਰਾ ਸਿੰਘ ਵਾਲਾ। ਹੈ? ਯਾਰਾ ਸਿੰਘ ਵਾਲਾ। ਹਾਂ ਕੀ ਗੱਲਬਾਤ ਹੋਈ? ਬਾਰ-ਬਾਰ ਤੁਹਾਨੂੰ ਕਰਨ ਨਿਕਲਣ ਲੱਗੀ ਸੀ ਮੈਂ। ਬਾਥਰੂਮ ਕਰਕੇ ਬਾਹਰ ਨਿਕਲਦੀ ਸੀ ਬਾਥਰੂਮ ਤੋਂ ਉਹਨਾਂ ਮੇਰਾ ਮੂੰਹ ਫੜ ਲਿਆ ਮੂੰਹ ਫੜ ਕੇ ਤੰਗੀਆਂ ਦੇਦੀਆਂ ਸੁਖ ਚੈਨ ਫਿਰ ਗੁਰੂ ਚਰਨ ਕਿੱਥੋਂ ਦੇ ਸਾਡੇ ਪਿੰਡ ਦੇ ਹੀ ਸੀ ਪਿੰਡ ਤੇ ਰਹਿਣ ਵਾਲੇ ਪਿੰਡ ਦੇ ਦੋ ਬੰਦੇ ਹਾਂਜੀ ਦੋ ਸੇ ਮੂੰਹ ਬੰਨ ਕੇ ਬਾਹਰ ਹਾਂ ਮੂੰਹ ਬੰਨ ਕੇ ਬਾਹਰ ਉਹ ਮੈਨੂੰ ਗੱਡੀ ਚ ਪਾ ਕੇ ਲੈ ਗਏ ਤੰਗੀਆਂ ਦੇ ਕੇ ਫਿਰ ਉਸ ਤੋਂ ਬਾਅਦ ਉੱਥੇ ਲੈ ਗਈ ਸਾਡੇ ਪਿੰਡ 'ਚ ਕੋਈ ਨਹੀਂ ਆਈ ਗਈ ਸੀ ਉੱਥੇ ਰਹਿਣ ਵਾਲਾ ਕੋਈ ਨਹੀਂ ਸੀ ਬੇਲੀ ਬੇਲੀ ਸੀ ਖਾਲੀ ਜਗ੍ਹਾ ਸੀ ਖਾਲੀ ਜਗ੍ਹਾ ਸੀ ਖਾਲੀ ਘਰ ਸੀ ਉੱਥੇ ਲੈ ਗਈ ਉਹਨਾਂ ਦੀ ਮਨ ਮਰਜ਼ੀ ਕੀਤੀ ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰਨਗੇ ਤੇ ਉਹਦਾ ਹੋਏਗਾ ਨਹੀਂ ਤਸੀਂ ਤੈਨੂੰ ਮਾਰ ਦੇ ਤਮਕੀਆਂ ਦੇ ਦਿੰਦੇ ਸੀ ਮਾਰ ਦੇਵਾਂਗੇ ਤੈਨੂੰ ਉਹਨਾਂ ਜ਼ਬਰਦਸਤ ਉਹਨਾਂ ਕਿਸ ਤਰ੍ਹਾਂ ਉਹ ਵਿਖਾਇਆ ਸੀ ਪਹਿਲਾਂ ਸੁਖ ਤੇ ਅੰਨੇ ਕੀਤਾ ਸਿਰ ਪਵਾਤੇ ਨਹੀਂ ਕੌਣ ਕਿੰਦੇ ਕੋਲ ਸੁਖਚਾਨ ਕੋਲ ਕੌਣ ਸੀ ਹਾਂ ਬਸੰਦੇ ਲੋਕ ਤੇ ਆਇਆ ਸਰ ਹਾਂਜੀ ਤੇ ਗੁਰਚਰਨ ਕੋਲੇ ਗੁਰਚਰਨ ਨੇ ਬਾਤ ਕੀਤੀ ਤਾਂ ਅੱਛਾ ਉਹ ਉਸ ਤੋਂ ਬਾਅਦ ਕੇ ਸਿਸਟਮ ਉਸ ਤੋਂ ਬਾਅਦ ਨਵੇਂ ਮਸਾ ਜਾਨ ਬਜਾਤੇ ਉਥੋਂ ਪੱਜੀ ਸੀ ਨਿੰਤ ਤਰਲਾ ਕਰਕੇ ਕੌਣ ਉਸ ਵੇਲੇ ਕਾਰਵਾਈ ਉਹਨਾਂ ਨੇ ਕੀਤੀ ਗਈ ਹਾਂਜੀ ਕੀਤੀ ਗਈ ਬਾਕੀ ਉਹ ਫੜਿਆ ਨਹੀਂ ਨਾ ਉਹ ਫੜੇ ਜਾਣ ਜਿਨ੍ਹਾਂ ਨੇ ਹਰਕਤ ਕੀਤੀ ਹਾਂਜੀ ਉੜੇ ਜਾਣੇ ਚਾਹੀਦੇ। ਖੜੇ ਜਾਣੇ ਚਾਹੀਦੇ। ਦੋਨੋਂ ਵਿਆਹ ਇਹ ਇੱਕ ਵਾਰ ਹੀ ਨੇ ਦੋਨੇ। ਇੱਕ ਵਾਰ ਹੀ ਨੇ ਦੋਨੇ। ਉਹ ਵੀ ਇੱਕ ਵਾਰ ਹੀ ਨੇ। ਹਾਂਜੀ ਦੋਨੇ ਇੱਕ ਵਾਰ ਹੀ। ਕੀ ਲੱਗਦੇ ਸੀ ਇਕੱਜ? ਚਾਚਾ ਤਾਇਆ ਦੇ ਭਰਾ। ਭਰਾ ਸੀਗੇ। ਦੋਨੇ ਭਰਾਵਾਂ ਨੇ ਕੀਤਾ। ਹਾਂ ਦੋਨਾਂ ਨੇ ਕੀਤਾ। ਅੰਜਾਮ। ਹਾਂਜੀ। ਇਹ ਤੁਹਾਡੇ ਕੀ ਲੱਗਦੇ ਨੇ? ਇਹ ਮੇਰੀ ਸਿਸਟਰ ਹੈ ਛੋਟੀ। ਕਿੰਨੀ ਕੋਮਰ ਸੀ ਇਹਨਾਂ ਦੀ? ਇਹਨਾਂ ਦੀ ਉਮਰ ਹੋਵੇਗੀ। 23 ਸਾਲ। ਹਾਂ। ਕੀ ਗੱਲ ਬਾਤ ਹੋਈ? ਇਹ ਕੁੜੀ ਮਤਲਬ ਸਾਡੀ ਬਾਥਰੂਮ ਕਰਨ ਉੱਠੀ ਸਾਰਾ ਪਰਿਵਾਰ ਸਾਡਾ ਸੁੱਤਾ ਪਿਆ ਸੀਗਾ ਤੇ ਬਾਥਰੂਮ ਘਰ ਦੇ ਬਾਹਰ ਨਿਕਲੀ ਤੇ ਦੋ ਪਿੰਡ ਦੇ ਮੁੰਡੇ ਸੀਗੇ ਉਹ ਇਹਨੂੰ ਜ਼ਬਰਦਸਤੀ ਮੂੰਹ ਬੰਨ ਕੇ ਗੱਡੀ 'ਚ ਸੈਟ ਲਿਆ ਤੇ ਮਤਲਬ ਸੁਨਸਾਨ ਜਗ੍ਹਾ ਤੇ ਲੈ ਗਏ ਹਵੇਲੀ 'ਚ ਕੋਈ ਤੇ ਉੱਥੇ ਨੇ ਨਾਲ ਜ਼ਬਰਦਸਤੀ ਕੀਤੀ ਬੰਦੂਕ ਦੀ ਨੋਕ ਤੇ ਤੇ ਇਹਨੂੰ ਧਮਕੀਆਂ ਵੀ ਦਿੱਤੀ ਹਾਂਜੀ ਹਾਂਜੀ ਪਿਸਤੌਲ ਵੀ ਸੀਗਾ ਉਹਨਾਂ ਕੋਲ ਜਬਰਦਸਤੀ ਕੀਤੀ ਜਬਰਦਸਤੀ ਕੀਤੀ ਕਹਿੰਦੇ ਜੇ ਨਾ ਤੂੰ ਕੁਝ ਵੀ ਇਦਾਂ ਦਾ ਰੋਲਾ ਪਾਇਆ ਸੜ ਦਸੀ ਮਾਰ ਦਾਂਗ ਜਾਨੋ ਹੁਣ ਭੈਣ ਦੇ ਇਨਸਾਫ ਲਈ ਕੀ ਮੰਗ ਕਰਦੇ ਹੋ ਸਖਤ ਕਾਰਵਾਈ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਫਾਸੀ ਦੀ ਸਜ਼ਾ ਦੇਣੀ ਚਾਹੀਦੀ ਇਹੋ ਜਿਹੇ ਦਰਿੰਦਿਆਂ ਨੂੰ ਅਜੇ ਵੀ ਧਮਕੀਆਂ ਦਿੱਤੀਆਂ ਹਾਂਜੀ ਹੁਣ ਸੁਰੱਖਿਆ ਤੇ ਕੀ ਤੁਸੀਂ ਘਰ ਚ ਨਹੀਂ ਲੇਡੀਜ਼ ਸੁਰੱਖਿਆ ਤੇ ਬਾਹਰ ਕਿਵੇਂ ਫਿਰ ਕੀ ਕਹਿਣਾ ਚਾਹਦੇ ਹੋ ਇਨਾ ਤੋਂ ਸਖਤ ਕਾਰਵਾਈ ਕੀਤੀ ਜਾਏ ਇਹੋ ਜਿਹੇ ਦਰਿੰਦਿਆਂ ਨੂੰ ਫਾਸੇ ਦੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅੱਗੇ ਇਹੋ ਜਾਂ ਮਤਲਬ ਹਰਕਤ ਨਾ ਹੋਵੇ ਕੁੜੀਆਂ ਸੁਰੱਖਿਅਤ ਰਵੇ ਮੁੰਡੂੜ ਦੇ ਵਿੱਚ ਮਾਮਲਾ ਦਰਜ ਹੋਇਆ ਹੈ ਕੀ ਮਾਮਲਾ ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ ਜੋ ਕਿ ਉਮਰ 23 ਸਾਲ ਪਿੰਡ ਹਜਾਰਾ ਸਿੰਘ ਵਾਲਾ ਥਾਣਾ ਮਮਦੂਰ ਦੀ ਵਾਸੀ ਹੈ ਉਸ ਮਹਿਲਾ ਦੇ ਕੈਂਟ ਤੇ ਅਸੀਂ ਇੱਕ ਐਫਆਈਆਰ ਦਰਜ ਕੀਤੀ ਹੈ ਜਿਦੇ ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱઠી ਸੀ ਉਸਤੇ ਘਰ ਦੀਆਂ ਕੰਦਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਦਾਂ ਟੱਪ ਕੇ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਂ ਜਗ੍ਹਾ ਤੇ ਉੱਥੇ ਜਾ ਕੇ ਉਸ ਨਾਲ ਬੁਲਦਕਾਰ ਕੀਤਾ ਇਸ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮੰਮਦੋਟ ਵਿਖੇ ਮੁਕੱਦਮਾ ਨੰਬਰ 285 ਅਦੀਨ ਤਾਰਾ 701 ਬੀ ਐਨ ਐਸ ਜੋ ਕਿ ਗੈਂਗ ਰੇਪ ਦੀ ਹੈ ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ ਜਿਹੜੇ ਵੀ ਫੈਕਟ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ 2 ਰੁਪਈਆ ਤੇ ਕੀਤਾ ਦਾ 2 ਰੁਪਈਆ ਨੇ ਇਨਜਾਮ ਦਿੱਤਾ ਜੀ ਦੋ ਬੰਦੇ ਆ ਤੇ aarop ਨੇ ਇਹ ਪਿੰਡ ਦੇ ਹੀ ਬੰਦੇ ਨੇ ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ ਤੇ ਇਹ ਅਸੀਂ ਸਾਰੇ ਅਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ ਉਸ ਹਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ ਇਹ ਫਰਮਾਨੇ ਦੋਸ਼ ਨਹੀਂ ਅਜੇ ਰੈਸਟ ਨਹੀਂ ਕੀਤੇ ਗਏ ਸਮੇਂ ਦੇ ਨਾਲ-ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅੱਦੇ ਹੁਣ ਜਿਹੜਾ ਸਿਰ ਸਿਮਿੰਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਕਿ ਕੈਨਆਰਾਈ ਵੀਰ ਵੱਲੋਂ ਉਹਨਾਂ ਨੇ ਜਿਹੜਾ ਦੁਬਈ ਜਾਂ ਸਾਊਦੀਆਰਬ ਜਿਹੜੇ ਆ ਬ੍ਰਿਕਸ ਨਾਲ ਘਰ ਬਣਦੇ ਆ ਉਥੇ ਬਿਲਡਿੰਗ ਬਣਾਈ ਜਾਂਦੀ ਆ ਉਸ ਤੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਇੱਥੇ ਬਲਾਕ ਬਣਾਏ ਜਾਂਦੇ ਆ ਜਿਹੜੇ ਕਿ ਅੱਜ ਦੀ ਟੈਕਨੋਲੋਜੀ ਆ ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਅਤੇ ਬਲਾਕ ਤਿਆਰ ਕੀਤੇ ਜਾਂਦੇ ਆ ਆ ਜਿਹੜੇ ਕੋ ਆਪਾਂ ਖੜੇ ਆ ਇਹਨੂੰ ਅਸੀਂ ਕੰਨੇ ਆ ਜੀ 6 ਇੰਚ ਦੇ ਬਲਾਕ ਅੱਛਾ ਜੀ ਤੇ ਇਹਦੀ 9 ਇੰਚ ਲੰਬਾਈ ਇੱਧਰ ਨੂੰ ਜੀ ਤੇ 6 ਇੰਚ ਦੀ ਇੱਧਰ ਨੂੰ ਚੜਾਈ ਆ ਤੇ 6 ਇੰਚ ਉਚਾਈ ਆ ਆਪਾਂ ਨੂੰ ਲਗਭਗ ਜੇ 1.5 ਤਿੰਨ ਟਾਂ ਚਾਰ ਟਾਂ ਕਵਰ ਕਰ ਜਾਂਦਾ ਇੱਕ ਬਲਾਕ ਅੱਛਾ ਜੀ ਹਾਂ ਜੀ ਤੇ ਉਤੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ ਆਪਾਂ ਘਰ ਬਣਾ ਰਹੇ ਆਂ ਸੁਲਾਬੇ ਦੀ ਦਿੱਕਤ ਬਹੁਤ ਆ ਰਹੀ ਆ ਸ਼ੋਰੇ ਦੀ ਪ੍ਰੋਬਲਮ ਆ ਰਹੀ ਆ ਆਪਾਂ ਜਿੰਨੇ ਮਰ ਦੀ ਪੈਸੇ ਲਾਉਨੇ ਆਂ ਦੋ ਕੁ ਸਾਲ ਬਾਅਦ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਆ ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆਂ ਚਾਹੇ ਬਲੌਕ ਯੂਜ਼ ਕਰਦੇ ਆਂ ਇੱਥੇ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ ਤੇ ਦੂਸਰਾ ਇਹ ਆ ਕਿ ਆਪਣਾ ਇੱਕ ਮਟੀਰੀਅਲ ਸੀਵ ਹੋਊਗਾ ਜਿਵੇਂ ਪੈਸਾ ਵੀ ਸੇਵ ਹੋਏਗਾ ਪੈਸਾ ਸੇਵ ਹੋਊਗਾ ਮਟੀਰੀਅਲ ਸੇ ਜਿਦਾਂ ਰੇਤਾ ਯੂਜ਼ ਕਰਦੇ ਆਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ